ਤਾਇਆ ਜੀ, ਮੈਂ ਦੱਸੋ ਤਾਇਆ ਜੀ। ਕਹਿੰਦਾ ਕੱਲ੍ਹ ਨੂੰ ਆਪਾਂ ਵਿਆਹ ਜਾਣਾ। ਮੈਂ ਕਿਹਾ ਕਿਹਦਾ? ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਦੀ ਬੇਟੀ ਦੀ ਸ਼ਾਦੀ ਹੈ। ਤੇ ਜਿਹੜੀ ਪਿਓ ਦੀ ਰਸਮ ਅਦਾ ਕਰਨੀ ਸੀ, ਉਹ ਸਰਦਾਰ ujager singh sekhwan ਨੇ ਕੀਤੀ ਸੀ। ਕਿ ਮੇਰੀ ਮਾਂ ਕਹਿੰਦੀ ਹੁੰਦੀ ਸੀ, ਪੁੱਤਰਾ ਘਰ ਜਾਏ ਰੁੱਖੀ ਖਾ ਕੇ ਜਾਈਂ, ਪਰ ਮੁੱਛ ਨੂੰ ਤਾ ਦੇ ਕੇ ਬਾਹਰ ਨਿਕਲੀਂ, ਕਿਸੇ ਨੂੰ ਇਹ ਨਹੀਂ ਸ਼ੋਅ ਕਰਨ ਦੇਣਾ ਕਿ ਮੈਂ ਤੰਗੀ ਦੇ ਵਿੱਚ ਹਾਂ, ਗਰੀਬੀ ਦੇ ਵਿੱਚ ਹਾਂ। ਅੰਗਰੇਜ਼ੀ ਦੇ ਪੀਰੀਅਡ ਵਿੱਚ ਤਾਂ ਮੈਂ ਭੱਜ ਜਾਂਦਾ ਹੁੰਦਾ ਸੀ। ਮੈਂ ਕਿਹਾ ਬਾਪੂ ਜੀ ਮੈਂ ਨਹੀਂ ਪੜ੍ਹਨਾ ਹੈਗਾ। ਕਹਿੰਦੇ ਕਿਉਂ? ਮੈਂ ਕਿਹਾ ਮੈਂ ਖੇਤੀ ਕਰੂੰਗਾ।
ਅੱਜ ਸਾਡੇ ਨਾਲ ਇੱਕ ਅਜਿਹੀ ਸ਼ਖਸੀਅਤ ਮੌਜੂਦ ਨੇ ਜਿਨ੍ਹਾਂ ਨੂੰ ਤੁਸੀਂ ਰੋਜ਼ ਇਸੇ ਮਾਧਿਅਮ ਰਾਹੀਂ ਸੁਣਦੇ ਹੋ, ਸਰਦਾਰ pritam singh khanpur Warring ਸਾਹਿਬ, ਜੋ ਕਿ ਇੱਕ ਆਜ਼ਾਦੀ ਘੁਲਾਟੀਏ ਪਰਿਵਾਰ ਚੋਂ ਨੇ। ਐਮਰਜੈਂਸੀ ਵੇਲੇ ਜੇਲ੍ਹਾਂ ਕੱਟੀਆਂ, ਵੱਡੇ ਵੱਡੇ ਲੀਡਰਾਂ ਦੇ ਨਾਲ ਤਾਲੁਕਾਤ ਰਿਹਾ, ਪੂਰੀ ਸਿਆਸੀ ਜੀਵਨ ਕਹਿ ਲਈਏ ਜਾਂ ਫਿਰ ਅਫਸਰਸ਼ਾਹੀ ਦੇ ਨਾਲ ਕਿਸ ਤਰੀਕੇ ਦੇ ਨਾਲ ਨਜ਼ਦੀਕੀ ਰਹੀ ਉਹਨਾਂ ਦੀ। 75 ਸਾਲ ਦੀ ਉਮਰ ਦੇ ਵਿੱਚ ਕੀ ਕੁਝ ਦੇਖਿਆ, ਕਿਸ ਤਰੀਕੇ ਨਾਲ ਵਿਚਰੇ, ਸਿਆਸਤ ਨੂੰ ਪੰਜਾਬ ਦੀ ਨੂੰ ਕਿਸ ਤਰੀਕੇ ਨਾਲ ਦੇਖਿਆ ਤੇ ਕੁਝ ਹੋਰ ਕੰਟਰੀਆਂ ਜਿੱਥੇ ਤੱਕ ਇਹਨਾਂ ਨੂੰ ਜਾਣ ਦਾ ਮੌਕਾ ਮਿਲਿਆ ਉੱਥੇ ਦੀ ਸਿਆਸਤ ਨੂੰ ਕਿਵੇਂ ਇਹਨਾਂ ਨੇ ਵਾਚ ਕੀਤਾ, ਤਮਾਮ ਵਿਸ਼ੇ ਤੇ ਗੱਲਬਾਤ ਕਰਾਂਗੇ ਕਿਉਂਕਿ ਸਿਆਸੀ ਤੌਰ ਤੇ ਤਾਂ ਦਰਸ਼ਕ ਰੋਜ਼ਾਨਾ ਸੁਣਦੇ ਹੀ ਨੇ ਇਹਨਾਂ ਨੂੰ, ਪਰ ਇਹਨਾਂ ਦੀ ਜ਼ਿੰਦਗੀ ਬਾਰੇ ਵੀ ਦਰਸ਼ਕ ਸੁਣਨਾ ਚਾਹੁੰਦੇ ਸੀਗੇ, ਜੋ ਅੱਜ ਦੱਸਣ ਲਈ ਸਾਡੇ ਨਾਲ ਮੌਜੂਦ ਨੇ। ਖਾਨਪੁਰ ਸਾਹਿਬ, nidar punjabi media ਤੇ ਸਵਾਗਤ ਹੈ ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ ਆ ਤੁਹਾਡਾ ਜੋ ਤੁਸੀਂ ਸਪੈਸ਼ਲ ਟਾਈਮ ਕੱਢ ਕੇ ਮੇਰੀ ਜ਼ਿੰਦਗੀ ਦੇ ਬਾਰੇ ਕੁਛ ਤੱਤਾਂ ਦੇ ਬਾਰੇ ਜਾਣਨਾ ਹੈ, ਬਹੁਤ ਤੁਹਾਡਾ ਧੰਨਵਾਦ।
ਖਾਨਪੁਰ ਸਾਹਿਬ, ਜਿਵੇਂ ਤੁਹਾਡੇ ਫਾਦਰ ਸਾਹਿਬ ਸੀਗੇ, ਤੁਹਾਡੇ ਬਾਰੇ ਤਾਂ ਆਪਾਂ ਗੱਲ ਕਰਦੇ ਹਾਂ, ਪਰ ਤੁਹਾਡੇ ਫਾਦਰ ਸਾਹਿਬ ਸੀਗੇ ਉਹ ਕਿਸ ਤਰੀਕੇ ਦੇ ਨਾਲ ਸਿਆਸਤ ਵਿੱਚ ਐਕਟਿਵ ਰਹੇ ਤੇ ਤੁਸੀਂ ਉਹਨਾਂ ਨੂੰ ਕਿਸ ਤਰੀਕੇ ਨਾਲ ਦੇਖਿਆ ਵਿਚਰਦਿਆਂ?
ਚੱਠਾ ਸਾਹਿਬ, ਜੇ ਮੈਂ ਆਪਣੇ ਫਾਦਰ ਦੀ ਜ਼ਿੰਦਗੀ ਬਾਰੇ ਗੱਲ ਕਰਾਂ, ਮੇਰੀ ਆਪ ਰੋਣੀ ਆ ਜਾਂਦੀ ਹੈ। ਮੇਰੇ ਪਿਤਾ ਜੀ 6 ਸਾਲ ਦੇ ਯਤੀਮ ਹੋ ਗਏ ਸਨ। ਮੇਰੇ ਪਿਤਾ ਦਾ ਪਾਲਣ ਪੋਸ਼ਣ ਮੇਰੀ ਦਾਦੀ ਜੀ ਮਹਾਕੌਰ ਨੇ ਕੀਤਾ। ਮੇਰੇ ਦਾਦਾ ਜੀ ਅੰਗਰੇਜ਼ਾਂ ਟਾਈਮ ਅੰਗਰੇਜ਼ ਪੁਲਿਸ ਦੇ ਵਿੱਚ ਹੁੰਦੇ ਸਨ। ਇੱਕ ਡਾਕੂਆਂ ਦੇ ਮੁਕਾਬਲੇ ਦੇ ਵਿੱਚ ਉਹ ਮਾਰੇ ਗਏ ਸਨ ਅਤੇ ਉਸ ਤੋਂ ਬਾਅਦ ਨੌਕਰੀ ਮੇਰੇ ਪਿਤਾ ਜੀ ਨੂੰ ਜਦੋਂ ਜਵਾਨ ਹੋ ਗਏ ਤਾਂ ਉਹਨਾਂ ਨੂੰ ਮਿਲੀ ਸੀ। ਉਹਨਾਂ ਨੇ ਵੀ ਪੁਲਿਸ ਦੀ ਨੌਕਰੀ 8-10 ਸਾਲ ਕੀਤੀ, ਲੇਕਿਨ ਮਾਂ ਨੇ ਕਹਿੰਦੀ ਨਹੀਂ ਪੁੱਤਰ ਤੋਂ ਨੌਕਰੀ ਨਹੀਂ ਕਰਾਉਣੀ, ਤੇਰਾ ਪਿਓ ਪਹਿਲਾਂ ਮਾਰਿਆ ਗਿਆ, ਕੋਈ ਤੈਨੂੰ ਨਾ ਮਾਰ ਦੇ। ਇਸ ਲਈ ਉਹ ਨੌਕਰੀ ਛੱਡ ਕੇ ਆ ਕੇ ਉਹ ਸਿਆਸਤ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਗਿਆਨੀ ਕਰਤਾਰ ਸਿੰਘ, ਜਿਹੜੇ ਕਿ ਮਾਲ ਮੰਤਰੀ ਪੰਜਾਬ ਰਹੇ ਨੇ, ਉਹ ਉਹਨਾਂ ਦੇ ਮਿੱਤਰ ਬਣੇ ਅਤੇ ਉਹ ਗਿਆਨੀ ਕਰਤਾਰ ਸਿੰਘ ਦਾ ਜੀਵਨ ਵੀ ਮੇਰੇ ਪਿਤਾ ਜੀ ਵਰਗਾ ਸੀ। ਦੱਸਦੇ ਹੁੰਦੇ ਸੀ ਕਿ ਉਹਨਾਂ ਦਾ ਪਿਤਾ ਜੀ ਵੀ ਬਚਪਨ ਦੇ ਵਿੱਚ ਹੀ ਗੁਜ਼ਰ ਗਿਆ ਸੀ, ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਦੀ ਮਾਂ ਨੇ ਕੀਤਾ। ਇਸੇ ਤਰ੍ਹਾਂ ਮੇਰੇ ਪਿਤਾ ਜੀ ਦਾ ਵੀ ਜਿਹੜਾ ਪਾਲਣ ਪੋਸ਼ਣ ਹੈ ਮੇਰੀ ਦਾਦੀ ਜੀ ਨੇ ਕੀਤਾ ਸੀਗਾ ਅਤੇ ਦਾਦੀ ਜੀ ਦੀ ਮੌਤ ਤੋਂ ਬਾਅਦ ਉਹ ਹਰ ਵਕਤ ਦਾਦੀ ਦੀ ਫੋਟੋ ਜਿਹੜੀ ਆਪਣੀ ਜੇਬ 'ਚ ਰੱਖਦੇ ਸਨ ਅਤੇ ਕਹਿੰਦੇ ਹੁੰਦੇ ਸਨ ਕਿ ਮੇਰੀ ਮਾਂ ਕਹਿੰਦੀ ਹੁੰਦੀ ਸੀ, ਪੁੱਤਰਾ ਘਰ ਚਾਹੇ ਰੁੱਖੀ ਖਾ ਕੇ ਜਾਈਂ, ਪਰ ਮੁੱਛ ਨੂੰ ਤਾਅ ਦੇ ਕੇ ਬਾਹਰ ਨਿਕਲੀਂ, ਕਿਸੇ ਨੂੰ ਇਹ ਨਹੀਂ ਸ਼ੋਅ ਕਰਨ ਦੇਣਾ ਕਿ ਮੈਂ ਤੰਗੀ ਦੇ ਵਿੱਚ ਹਾਂ, ਗਰੀਬੀ ਦੇ ਵਿੱਚ। ਉਸੇ ਪਿਤਾ ਦੀ ਉਹਦੇ ਵਿੱਚੋਂ ਕੁਲ ਦੇ ਵਿੱਚੋਂ ਮੈਂ ਜਨਮ ਲਿਆ। ਮੇਰਾ ਜਨਮ 2 ਅਕਤੂਬਰ 1948 ਆਜ਼ਾਦੀ ਤੋਂ 1 ਸਾਲ ਬਾਅਦ ਹੋਇਆ। ਅਤੇ ਦੂਜੀ ਇੱਕ ਚੱਠ ਸਾਹਿਬ ਬੜੀ ਰੌਚਕ ਗੱਲ ਹੈ ਕਿ ਗੜਬੜੇ ਹੁੰਦੇ ਸੀ ਪਹਿਲਾਂ, ਉਹ ਗੜਬੜੇ ਦੀਵਾਲੀ ਤੋਂ ਪਹਿਲਾਂ ਹੁੰਦੇ ਸੀ। ਗੜਬੜੇ ਸਾਡੇ ਪਿੰਡ ਮਨਾਏ ਨਹੀਂ ਸੀ ਜਾਂਦੇ ਕਿਉਂਕਿ ਕੋਈ ਮੌਤ ਗੜਬੜਿਆਂ ਵਾਲੇ ਦਿਨ ਹੋ ਗਈ ਸੀ ਪਿੰਡ ਦੇ ਵਿੱਚ, ਜਿਵੇਂ ਦੱਸਦੇ ਨੇ। ਫਿਰ ਉਹ ਕਹਿੰਦੇ ਵੀ ਤਾਂ ਇਹ ਗੜਬੜੇ ਮਨਾਏ ਜਾਂਦੇ ਜੇ ਉਸੇ ਦਿਨ ਕੋਈ ਨਵਾਂ ਬੱਚਾ ਲੜਕਾ ਪੈਦਾ ਹੋਵੇ। ਫਿਰ ਮੈਂ ਗੜਬੜਿਆਂ ਨੂੰ ਪੈਦਾ ਹੋਇਆ ਜਿਹਦਾ ਦਾਦੀ ਜੀ ਦੱਸਦੇ, ਮਾਤਾ ਜੀ ਦੱਸਦੇ। ਫਿਰ ਉਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਗੜਬੜੇ ਮਨਾਏ। ਸਭ ਤੋਂ ਪਹਿਲਾਂ ਸਾਰੇ ਪਿੰਡ ਦੇ ਬੱਚੇ ਸਾਡੇ ਘਰ ਤੇਲ ਪਾਉਣ ਵਾਸਤੇ ਆਉਂਦੇ ਸਨ, ਉੱਥੋਂ ਸ਼ੁਰੂ ਕਰਦੇ ਸਨ।
ਤੇ ਖਾਨਪੁਰ ਸਾਹਿਬ, ਤੁਹਾਡੇ ਫਾਦਰ ਸਾਹਿਬ ਆਜ਼ਾਦੀ ਘੁਲਾਟੀਏ ਰਹੇ ਨੇ, ਉਹਨਾਂ ਦਾ ਆਜ਼ਾਦੀ ਵੇਲੇ ਯੋਗਦਾਨ ਕੀ ਸੀ ਤੇ ਕਿਸ ਤਰ੍ਹਾਂ ਦਾ ਸੀ, ਤੁਹਾਡੇ ਯਾਦ ਹੈ ਕੁਛ?
ਹਾਂਜੀ ਹਾਂ, 1942 ਦੇ ਵਿੱਚ ਜਦੋਂ ਕੁਇਕ ਇੰਡੀਆ ਭਾਰਤ ਛੱਡੋ ਦੇ ਸ਼ੁਰੂ ਹੋਇਆ ਸੀ, ਉਹਦੇ ਵਿੱਚ ਉਹਨਾਂ ਨੇ ਲਾਹੌਰ ਜੇਲ੍ਹ ਕੱਟੀ ਸੀ। ਉਹ ਜੇਲ੍ਹ ਕੱਟਣ ਤੋਂ ਬਾਅਦ ਉਹਨਾਂ ਨੇ 2.5-3 ਸਾਲ ਜੇਲ੍ਹ ਸੀ ਜਿਹੜੀ ਉਹਦੀ ਕੱਟੀ। ਉਹਨਾਂ ਨੂੰ ਫਰੀਡਮ ਫਾਈਟਰ ਦਾ ਸਨਮਾਨ ਵੀ ਸਰਕਾਰ ਨੂੰ ਮਿਲਿਆ ਅਤੇ ਪੈਨਸ਼ਨ ਵੀ ਮਿਲਦੀ ਰਹੀ ਹੈ। ਹੁਣ ਉਹਨਾਂ ਨੂੰ ਕੋਈ 11-12 ਸਾਲ ਹੋ ਗਏ ਇਸ ਸੰਸਾਰ ਦੇ ਉੱਤੋਂ ਉਹ ਚਲੇ ਗਏ।
ਤੇ ਉਹਨਾਂ ਦੇ ਪਰਿਵਾਰ ਚੋਂ ਤੁਸੀਂ, ਫਿਰ ਪਰਿਵਾਰ ਨੂੰ ਅੱਗੇ ਸਰਕਾਰਾਂ ਕਿਵੇਂ ਪੁੱਛ ਰਹੀਆਂ ਨੇ?
ਚੱਠਾ ਸਾਹਿਬ, ਸਾਡੇ ਪਰਿਵਾਰ ਦੇ ਪਰਮਾਤਮਾ ਅਸੀਂ 8 ਭੈਣ ਭਰਾ, 5 ਮੇਰੀਆਂ ਭੈਣਾਂ ਅਤੇ 3 ਮੇਰੇ ਅਸੀਂ ਭਰਾ। ਉਸ ਟਾਈਮ ਜਿੱਡਾ ਵੱਡਾ ਪਰਿਵਾਰ ਹੁੰਦਾ ਸੀ, ਕਹਿੰਦੇ ਸੀ ਪਰਮਾਤਮਾ ਦੀ ਬੜੀ ਕਿਰਪਾ ਹੈ। ਅਤੇ ਜਦੋਂ ਬੱਚਾ ਹੁੰਦਾ ਸੀ ਨਾ, ਉਦੋਂ ਇਹ ਨਹੀਂ ਕਹਿੰਦੇ ਸੀ ਵੀ ਪੈਦਾ ਹੋਇਆ, ਉਹ ਕਹਿੰਦੇ ਰੱਬ ਮੋਘੇ 'ਚੋਂ ਗਿਰ ਗਿਆ। ਆਮ ਗੱਲ ਇਹ ਹੁੰਦੀ ਸੀਗੀ ਅਤੇ ਵੀ ਮੋਘੇ 'ਚੋਂ ਗਿਰ ਗਿਆ। ਅਤੇ ਅਸੀਂ ਪੰਜੇ ਭੈਣਾਂ ਆਪਣੇ ਆਪਣੇ ਘਰਾਂ 'ਚ ਵਧੀਆ ਜੀਵਨ ਸਫ਼ਰ ਕਰ ਰਹੀਆਂ ਨੇ। ਅਸੀਂ ਤਿੰਨੇ ਭਰਾ ਅਸੀਂ ਬੜੀ ਵਧੀਆ ਜ਼ਿੰਦਗੀ ਰਹੇ। ਪਰ ਅੱਜ ਕਹਿੰਦੇ ਇੱਕ ਪਿਓ ਤਾਂ ਪਾਲਦਾ 10 ਬੱਚੇ, 10 ਪਿਓ ਨਹੀਂ ਇੱਕ ਸੰਭਾਲ ਸਕਦੇ। ਅੱਜ ਦਾ ਯੁੱਗ ਇਹ ਹੋ ਗਿਆ, ਇੱਕ ਪਿਓ 10 ਬੱਚਿਆਂ ਨੂੰ ਪਾਲ ਸਕਦਾ, 8 ਨੂੰ ਪਾਲ ਸਕਦਾ, 5 ਨੂੰ ਪਾਲ ਸਕਦਾ, ਲੇਕਿਨ ਉਹ 5 ਬੱਚੇ ਇੱਕ ਪਿਓ ਨੂੰ ਨਹੀਂ ਸਾਂਭ ਸਕਦੇ। ਅੱਜ ਦੀ ਹਾਲਤ ਇਹ ਹੈ ਕਿ ਸਾਡੇ ਬਜ਼ੁਰਗ ਬਿਰਧ ਆਸ਼ਰਮ ਦੇ ਵਿੱਚ ਬੈਠੇ ਨੇ। ਮੈਨੂੰ ਸਮਾਂ ਮਿਲਦਾ ਕਈ ਵਾਰ ਬਿਰਧ ਆਸ਼ਰਮ ਜਾਣ ਦਾ, ਜਦੋਂ ਉਹਨਾਂ ਦੀ ਦਾਸਤਾਨ ਸੁਣਦੇ ਹਾਂ ਤਾਂ ਮਨ ਜਿਹੜਾ ਹੈ ਬਹੁਤ ਪੀਸ ਜਾਂਦਾ ਵੀ ਦੱਸੋ ਇਹਨਾਂ ਨੇ ਸਾਰੀ ਜ਼ਿੰਦਗੀ ਉਸ ਬੱਚੇ ਨੂੰ ਪਾਲ ਪੜੋਸਣ ਲਈ, ਪੜ੍ਹਾਈ ਲਈ, ਉਹਨੂੰ ਕਾਬਲ ਲਈ, ਜਦੋਂ ਉਹ ਵਿਆਹ ਕੇ ਨੌਕਰੀਆਂ ਲੱਗ ਜਾਂਦਾ ਫਿਰ ਉਹਨੂੰ ਉਹੀ ਮਾਂ ਬਾਪ ਬੁਰੇ ਲੱਗਦੇ। ਉਹ ਕਹਿੰਦਾ ਨਹੀਂ, ਅਸੀਂ ਤੁਹਾਨੂੰ ਖਰਚਾ ਦੇ ਸਕਦੇ ਹਾਂ, ਤੁਹਾਡੇ 'ਤੇ ਖਰਚ ਕਰ ਸਕਦੇ ਹਾਂ, ਲੇਕਿਨ ਤੁਹਾਨੂੰ ਰੱਖ ਨਹੀਂ ਸਕਦੇ। ਉਹ ਬਿਰਧ ਆਸ਼ਰਮ ਛੱਡ ਜਾਂਦੇ। ਜਦੋਂ ਉਹਨਾਂ ਦੀ ਦਾਸਤਾਨ ਸੁਣਦੇ ਹਾਂ ਸਾਨੂੰ ਬਹੁਤ ਦੁੱਖ ਹੁੰਦਾ। ਇਸ ਲਈ ਮੈਂ ਤਾਂ ਇਹ ਗੱਲ ਕਹੂੰਗਾ ਕਿ ਕਿਸੇ ਤੀਰਥ ਜਾਣ ਦੀ ਲੋੜ ਨਹੀਂ, ਕੋਈ ਦਾਨ ਪੁੰਨ ਕਰਨ ਦੀ ਲੋੜ ਨਹੀਂ, ਕੋਈ ਚਲੀਹੇ ਕੱਟਣ ਦੀ ਲੋੜ ਨਹੀਂ। ਜਿਹੜਾ ਆਪਣੇ ਮਾਂ ਬਾਪ ਦੀ ਸੇਵਾ ਕਰੂਗਾ, ਇਸ ਤੋਂ ਵੱਡੀ ਸੇਵਾ ਹੋਰ ਕੋਈ ਨਹੀਂ ਹੈਗੀ। ਸਾਡੇ ਪਿਤਾ ਜੀ ਵੀ 99 ਸਾਲ ਦੇ ਹੋ ਕੇ ਗਏ ਨੇ, ਸਾਡੇ ਮਾਤਾ ਜੀ ਵੀ 93 ਸਾਲ ਦੇ ਹੋ ਕੇ ਗਏ ਨੇ। ਮੇਰੀ ਵੱਡੀ ਭੈਣ ਉਹ ਵੀ ਅੱਜ ਇਸ ਟਾਈਮ ਕੋਈ 80 ਸਾਲ ਦੇ ਨੇੜੇ ਹੈ ਅਤੇ 76 ਸਾਲ ਦੀ ਉਮਰ ਮੇ ਹੈ। ਇਹਦਾ ਰਾਜ ਕੀ ਹੈ? ਇਹਦਾ ਰਾਜ ਹੈ ਕਿ ਸਾਡੇ ਮਾਂ ਪਿਓ ਦੀ ਉਮਰ ਵੀ ਜ਼ਿਆਦਾ ਸੀ, ਉਹਨਾਂ ਦੇ ਜੀਨ ਜਿਹੜੇ ਸੈੱਲ ਹੁੰਦੇ ਨੇ ਇਹ ਅਗਲੇ ਬੱਚਿਆਂ ਦੇ ਉੱਤੇ ਵੀ ਪੈਂਦੇ ਨੇ। ਇਸ ਲਈ ਸਾਡੇ ਪਰਿਵਾਰ ਦੇ ਉੱਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਬੜੀ ਕਿਰਪਾ।
ਖਾਨਪੁਰ ਸਾਹਿਬ, ਤੁਸੀਂ ਕਿੱਥੋਂ ਤੱਕ ਸਿੱਖਿਆ ਹਾਸਲ ਕਰੀ ਹੋਈ ਹੈ ਤੇ ਉਹ ਜਿਹੜਾ ਸਕੂਲ ਟਾਈਮ ਸੀਗਾ ਜਾਂ ਜਿੱਥੇ ਤੱਕ ਵੀ ਤੁਸੀਂ ਸਿੱਖਿਆ ਹਾਸਲ ਕੀਤੀ ਹੈ, ਉਦੋਂ ਪੜ੍ਹਨ 'ਚ ਸ਼ੌਂਕ ਹੈਗਾ ਸੀਗਾ ਜਾਂ ਕਿਸ ਤਰੀਕੇ ਦਾ ਸੀਗਾ ਤੁਹਾਡਾ ਇੰਟਰਸਟ ਐਜੂਕੇਸ਼ਨ ਨੂੰ ਲੈ ਕੇ?
ਚੱਠਾ ਸਾਹਿਬ, ਮੇਰਾ ਪੜ੍ਹਾਈ ਦਾ ਬਿਲਕੁਲ ਸ਼ੌਕ ਨਹੀਂ ਸੀਗਾ। ਕਿਉਂਕਿ ਸ਼ੌਕ ਕਿਉਂ ਨਹੀਂ ਸੀਗਾ? ਅਸੀਂ ਬਚਪਨ ਦੇ ਵਿੱਚ ਜਦ ਛੋਟੇ ਸੀ, ਸਾਡੇ ਘਰ ਕੋਈ ਨਾ ਕੋਈ ਲੀਡਰ, ਬਾਪੂ ਜੀ ਦੇ ਦੋਸਤ ਮਿੱਤਰ ਆਏ ਹੋਏ, ਅਸੀਂ ਉਹਦੀ ਸੇਵਾ 'ਚ ਲੱਗੇ ਰਹਿੰਦੇ ਸੀ। ਚਾਹ ਬਣਾ ਤੀ, ਦੁੱਧ ਪਿਲਾ ਤਾ, ਰੋਟੀ ਖਵਾ ਤੀ, ਨਹਾਉਣ ਵਾਸਤੇ ਪਾਣੀ ਭਰਤਾ, ਗੋਡੇ ਘੁੱਟ ਤੇ। ਅਤੇ ਜਦੋਂ ਪੜ੍ਹਾਈ ਦੀ ਗੱਲ ਕਰਦੇ ਸੀ, ਮੈਨੂੰ ਅੰਗਰੇਜ਼ੀ ਦੇ ਹਿਸਾਬ ਆਉਂਦੇ ਨਹੀਂ ਹੁੰਦਾ ਸੀ। ਅੰਗਰੇਜ਼ੀ ਦੇ ਪੀਰੀਅਡ ਵਿੱਚ ਤਾਂ ਮੈਂ ਭੱਜ ਜਾਂਦਾ ਹੁੰਦਾ ਸੀਗਾ ਅਤੇ ਮੈਂ ਮਸਾਂ ਮਸਾਂ ਗਿੜਗੜਾ ਕੇ 10ਵੀਂ ਪਾਸ ਕੀਤੀ ਸੀ। 10ਵੀਂ ਉਹ ਵੀ ਪਿਤਾ ਜੀ ਮੇਰਾ ਪੜ੍ਹਾਉਣਾ ਚਾਹੁੰਦੇ ਸਨ। ਮੈਂ ਪਿਤਾ ਜੀ ਨੂੰ ਕਿਹਾ ਸੀ, ਕਿਤੇ ਜਾ ਰਹੇ ਸੀ, ਬਾਪੂ ਜੀ ਦੇਖੋ ਕਿੱਡੀ ਕਿੱਡੀ ਫਸਲ ਹੈ ਉਹਨਾਂ ਦੇ, ਗੰਨੇ ਕਿੱਡੇ ਕਿੱਡੇ ਖੇਤ ਨੇ, ਆਹ ਮੱਕੀ ਦੇ ਖੇਤ ਕਿੰਨੇ। ਕਹਿੰਦਾ ਵੀ ਉਹ ਕੰਮ ਕਰਦੇ ਨੇ। ਮੈਂ ਕਿਹਾ ਆਪਣੇ ਫਸਲ ਹੁੰਦੀ ਉਹ ਨਹੀਂ। ਕਹਿੰਦਾ ਆਪਣੇ ਫਸਲ ਕੀ ਹੋਣੀ ਹੈ, ਕੰਮ ਤਾਂ ਕਰਨ ਵਾਲੇ ਹੈ ਨਹੀਂ, ਮੈਂ ਬਾਹਰ ਫਿਰਦਾ, ਤੁਸੀਂ ਬੱਚੇ ਹੋ। ਮੈਂ ਕਿਹਾ ਬਾਪੂ ਜੀ ਮੈਂ ਨਹੀਂ ਪੜ੍ਹਨਾ ਹੈਗਾ। ਕਹਿੰਦੇ ਕਿਉਂ? ਮੈਂ ਕਿਹਾ ਮੈਂ ਖੇਤੀ ਕਰੂੰਗਾ।
ਤੁਹਾਡਾ ਬਿਲਕੁਲ ਅਲੱਗ ਹੈ ਸਿਸਟਮ। ਜਿਹੜੀ ਮੁੱਢਲੀ ਸਿੱਖਿਆ, ਉਦੋਂ ਬੱਚਿਆਂ ਦਾ ਇੰਟਰਸਟ ਹੁੰਦਾ ਪੜ੍ਹਨ ਨੂੰ, ਤੁਸੀਂ ਉਦੋਂ ਹੈ ਨਹੀਂ ਸੀ ਤੁਹਾਡਾ ਇੰਟਰਸਟ। ਬਾਅਦ ਵਿੱਚ ਤੁਸੀਂ ਵਧੀਆ ਐਜੂਕੇਸ਼ਨ ਵੀ ਹਾਸਲ ਕੀਤੀ ਹੈ, ਭਾਵੇਂ ਕਿਤਾਬਾਂ ਰਾਹੀਂ ਭਾਵੇਂ ਹੋਰ ਵੱਖ-ਵੱਖ ਤਰ੍ਹਾਂ ਦੇ ਗਿਆਨ ਰਾਹੀਂ। ਤੁਹਾਡੇ ਲਾਇਬ੍ਰੇਰੀ ਵੀ ਹੈ ਘਰ ਦੇ ਵਿੱਚ, ਫਿਰ ਉਹ ਸਬੱਬ ਕਿਵੇਂ ਬਣਿਆ?
ਉਹ ਸਬੱਬ ਦਾ ਮੈਂ ਕਹਿੰਦਾ ਮੈਨੂੰ ਇੱਕ ਪਿਤਾ ਪੁਰਖੀ ਖਜ਼ਾਨਾ ਮਿਲਿਆ। ਮੇਰੇ ਪਿਤਾ ਜੀ ਨੂੰ ਬਹੁਤ ਪੜ੍ਹਨ ਦਾ ਸ਼ੌਕ ਸੀ ਔਰ ਮੇਰੇ ਪਿਤਾ ਨੂੰ ਗਾਉਣ ਦਾ ਬੜਾ ਸ਼ੌਕ ਸੀ। ਉਹਨਾਂ ਦੀ ਆਵਾਜ਼ ਬਹੁਤ ਵਧੀਆ ਸੀ। ਉਹ ਜਦੋਂ ਘਰੇ ਬਹਿੰਦੇ ਹੁੰਦੇ ਸੀ, ਹੀਰ ਵਾਰਿਸ ਸ਼ਾਹ, ਸੱਸੀ ਪੁੰਨੂ, ਸ੍ਰੀ ਫਰਿਆਦ, ਰਾਜਾ ਹਰੀਸ਼ ਚੰਦ, ਇਹੋ ਜਿਹੇ ਚਿੱਠੇ ਪੜ੍ਹਦੇ ਹੁੰਦੇ ਸੀਗੇ ਕਿ ਪਿੰਡ ਦੇ ਜਿੰਨੇ ਉਹਨਾਂ ਦੇ ਸਾਥੀ ਹੁੰਦੇ ਸੀ ਸਾਰੇ ਇਕੱਠੇ ਕਹਿੰਦੇ ਕਿ ਵਰਮਾ ਸੋ ਅੱਜ ਚਿੱਠਾ ਸੁਣਾ ਦੇ ਫਲਾਣਾ। ਰਾਤ ਦੇ 10 10 11 12 ਵਜੇ ਤੱਕ ਮਹਿਫਿਲ ਸਾਡੀ ਬੈਠਕ 'ਚ, ਬੈਠਕਾਂ ਕੱਚੀਆਂ ਹੁੰਦੀਆਂ ਸੀ, ਮੰਜਿਆਂ 'ਤੇ ਬਹਿੰਦੇ ਸਨ, ਦੀਵਾ ਬਾਲ ਲੈਂਦੇ ਹੁੰਦੇ ਸਨ, ਜਦ ਤੱਕ 11 12 ਨਾ ਵੱਜ ਜਾਣ ਜਦ ਤੱਕ ਸੌਂਦੇ ਨਹੀਂ ਹੁੰਦੇ ਸੀ। ਇਸ ਕਰਕੇ ਮੈਨੂੰ ਵੀ ਉਹਨਾਂ ਨੂੰ ਦੇਖ ਦੇਖ ਕੇ ਉਹ ਮੈਨੂੰ ਫਿਰ ਮੈਂ ਪੁੱਛਦਾ ਹੁੰਦਾ ਸੀ, ਬਾਪੂ ਜੀ, ਬਾਪੂ ਜੀ ਤੁਹਾਡੀ ਆਵਾਜ਼ ਬਹੁਤ ਵਧੀਆ, ਅੱਛਾ ਤੂੰ ਮੈਨੂੰ ਆਹ ਪੜ੍ਹ ਕੇ ਸੁਣਾ, ਫਿਰ ਮੈਨੂੰ ਇਹ ਗਾ ਕੇ ਸੁਣਾ। ਫਿਰ ਉਹ ਪਾਠ ਬਹੁਤ ਵਧੀਆ ਕਰਦੇ ਸਨ। ਗੁਰੂ ਗ੍ਰੰਥ ਸਾਹਿਬ ਦਾ ਪਾਠ ਬਹੁਤ ਵਧੀਆ ਪਾਠ, ਉਹਨਾਂ ਨੇ ਮੈਨੂੰ ਵੀ ਪਾਠ ਕਰਨ ਸਿਖਾਇਆ ਅਤੇ ਮੇਰੇ ਤੋਂ ਫਿਰ ਸੁਣਦੇ ਹੁੰਦੇ ਸੀ। ਜੇ ਕੋਈ ਲਗਾ ਮਾਤਰਾ ਗਲਤ ਹੋਣੀ, ਫਿਰ ਉਹਨੇ ਕਹਿਣਾ ਨਾ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰ। ਉਹ ਦੇਖ ਲਓ, ਹਿੰਦੀ, ਅੰਗਰੇਜ਼ੀ, ਫਾਰਸੀ, ਉਰਦੂ, ਇਹ ਸਾਰੀਆਂ ਜ਼ਬਾਨਾਂ ਦੇ ਵਿੱਚ ਉਹ ਚੰਗੀ ਤਰ੍ਹਾਂ ਜਾਣਦੇ ਸਨ। ਉਹਨਾਂ ਦੀ ਹੀ ਲਗਨ, ਕਿਉਂਕਿ ਉਹਨਾਂ ਦੀਆਂ ਪੁਰਾਣੀਆਂ ਕਿਤਾਬਾਂ ਅੱਜ ਵੀ ਮੇਰੇ ਕੋਲ ਕਈ ਉਰਦੂ ਦੀ ਕਿਤਾਬਾਂ ਪਈਆਂ ਨੇ। ਪਰ ਉਹ 5-6 ਭਾਸ਼ਾਵਾਂ ਜਾਣਦੇ, ਅੰਗਰੇਜ਼ੀ, ਪੰਜਾਬੀ, ਹਿੰਦੀ, ਉਰਦੂ, ਫਾਰਸੀ।
ਕਿੰਨੀਆਂ ਭਾਸ਼ਾਵਾਂ ਜਾਣਦੇ
ਇਹ ਵਜ੍ਹਾ। ਅਤੇ ਬਚਿੱਤਰ ਨਾਟਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਚੰਡੀ ਦੀ ਵਾਰ, ਦਸਮ ਗ੍ਰੰਥ, ਉਹਨੂੰ ਬਹੁਤ ਪੂਰੀ ਤਰ੍ਹਾਂ ਸੀ। ਔਰ ਉਹਨਾਂ ਨੂੰ ਬਾਣੀ ਇੰਨੀ ਕੰਠ ਸੀਗੀ ਕਿ ਉਹ ਆਪਣੀ ਮਸਤੀ ਦੇ ਵਿੱਚ ਅਲਾਪਦੇ ਰਹਿੰਦੇ ਸੀ, ਮਤਲਬ ਇਕੱਲੇ ਬੈਠੇ ਉਹਨਾਂ ਗਾਉਂਦੇ ਰਹੇ। ਅੱਛਾ, ਉਹਨਾਂ 'ਤੇ ਮੈਨੂੰ ਇਹ ਤਿਣਕ ਲੱਗੀ। ਉਹਨਾਂ ਦੀ ਕਿਤਾਬਾਂ ਕੋਈ ਪਈਆਂ, ਜਿੱਥੇ ਮੈਂ ਜਾਣਾ, ਮੇਰਾ ਜਿੱਥੇ ਵੀ ਸ਼ੌਕ ਹੁੰਦਾ, ਜਿੱਥੇ ਮੈਨੂੰ ਕੋਈ ਚੰਗੀ ਕਿਤਾਬ ਦਿਖੀ ਹੈ, ਮੈਂ ਉੱਥੋਂ ਖਰੀਦ ਲੈਣੀ ਹੈ। ਅੱਜ ਵੀ ਮੇਰੇ ਕੋਲ ਕੋਈ 2,500-3 ਹਜ਼ਾਰ ਕਿਤਾਬ ਮੇਰੇ ਕੋਲ ਹੈਗੀ ਹੈ। ਹਰ ਤਰ੍ਹਾਂ ਦੀ ਕਿਤਾਬ ਹੈ, ਇਤਿਹਾਸਿਕ ਕਿਤਾਬਾਂ ਵੀ ਨੇ ਅਤੇ ਸਮਾਜਿਕ ਕਿਤਾਬਾਂ ਵੀ ਨੇ ਅਤੇ ਨਾਵਲ ਵੀ ਨੇ, ਅਤੇ ਅੱਜ ਜੋ ਵਿਸ਼ੇ ਨੇ ਅੱਜ ਕੱਲ੍ਹ ਚੱਲਦੇ ਨੇ, ਹਰ ਤਰ੍ਹਾਂ ਦਾ। ਮੈਨੂੰ ਸਭ ਤੋਂ ਵੱਡਾ ਸ਼ੌਕ ਹੈ ਤਾਂ ਮੈਂ ਕੋਈ ਫਿਲਮਾਂ ਨਹੀਂ ਦੇਖਦਾ, ਨਾ ਮੈਂ ਕੋਈ ਸੀਰੀਅਲ ਦੇਖਦਾ, ਨਾ ਸਿਰਫ ਮੈਂ ਖਬਰਾਂ ਜਾਂ ਕਿਤਾਬਾਂ ਪੜ੍ਹਦਾ ਜਾਂ ਰੇਡੀਓ ਸੁਣਦਾ, ਹੋਰ ਮੇਰਾ ਕੋਈ ਸ਼ੌਕ ਨਹੀਂ।
ਇੱਕ ਤੁਸੀਂ ਦੱਸ ਰਹੇ ਸੀ ਕਿਸੇ ਵੱਡੇ ਲੀਡਰ ਦੀ ਗੱਲ ਵੀ ਉਹਨਾਂ ਦੇ ਵਿਆਹ ਦੇ ਵਿੱਚ ਤੁਸੀਂ ਕੋਈ ਰਸਮ ਨਿਭਾਈ ਸੀਗੀ, ਉਹ ਘਟਨਾ ਦੱਸੋ ਕਦੋਂ ਦੀ ਹੈ?
ਉਹ ਰਸਮ ਇਹ ਨਿਭਾਈ ਸੀ ਜੀ, ਜਦੋਂ ਐਮਰਜੈਂਸੀ ਤੋਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਸੀ, ਭਾਗਲਪੁਰ ਜੇਲ੍ਹ ਦੇ ਵਿੱਚ ਸੀ। ਇਹ akali dal ਦੇ ਪ੍ਰਧਾਨ ਹੁੰਦੇ ਸੀਗੇ ਅਤੇ ਇਹ ਆਪਣੀ ਐਕਟਿੰਗ ਪ੍ਰਧਾਨ ujager singh sekhwan, ਜੋ sewa singh sekhwan ਨੇ ਇਹਨਾਂ ਦੇ ਪਿਤਾ ਜੀ ਨੂੰ ਸੰਭਾਲ ਕੇ ਸੀ, ਐਕਟਿੰਗ ਪ੍ਰਧਾਨ shiromani akali dal. ਅਤੇ ਮੈਂ ujager singh sekhwan ਦਾ ਮੇਰੇ ਪਿਤਾ ਜੀ ਨਾਲ ਭਰਾਵਾਂ ਵਰਗਾ ਸੀ। ਉਹ ਗੁਰਦਾਸਪੁਰ ਦੇ ਰਹਿਣ ਵਾਲੇ ਸਨ, ਉਹਨਾਂ ਦਾ ਸੇਖਵਾਂ ਪਿੰਡ ਸੀ। ਜਦੋਂ ਕਦੇ ਉਹਨਾਂ ਨੇ ਦਿੱਲੀ ਜਾਣਾ, ਕਿਉਂ ਉਹਨਾਂ ਦਾ ਸੰਬੰਧ ਸਰਦਾਰ ਹੁਕਮ ਸਿੰਘ ਹੁੰਦੇ ਸੀ, ਗਵਰਨਰ ਰਹੇ ਨੇ ਬਾਅਦ 'ਚ, ਪਹਿਲਾਂ ਸਪੀਕਰ ਹੁੰਦੇ ਸੀ ਪਾਰਲੀਮੈਂਟ ਦੇ, ਅਤੇ ਉਹਨਾਂ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਸੀ। ਮੇਰੇ ਫਾਦਰ ਸਾਹਿਬ ਦਾ ਵੀ ਸਰਦਾਰ ਹੁਕਮ ਸਿੰਘ ਨਾਲ ਬਹੁਤ ਪਿਆਰ ਸੀ। ਜਦ ਉਹਨਾਂ ਨੇ ਦਿੱਲੀ ਜਾਣਾ, ਉਹਨਾਂ ਨੇ ਰਾਤ ਸਾਡੇ ਘਰ ਠਹਿਰਨਾ, ਸਾਡੇ ਘਰ ਠਹਿਰ ਕੇ ਬਾਪੂ ਜੀ ਨੂੰ ਨਾਲ ਲੈ ਕੇ ਜਾ ਕੇ ਦਿੱਲੀ ਜਾਣਾ। ਦਿੱਲੀ ਜਾਣਾ ਮਤਲਬ ਘਰ ਵਾਂਗੂ ਹੋ ਗਿਆ ਸੀ। ਮੈਂ ਚੰਡੀਗੜ੍ਹ ਰਹਿੰਦਾ ਹੁੰਦਾ ਸੀ ਉਦੋਂ, ਚੰਡੀਗੜ੍ਹ ਰਹਿੰਦਾ ਸੀ ਸੈਕਟਰ 11 ਦੇ ਵਿੱਚ। ਸਰਦਾਰ ਸੇਖਵਾਂ ਸਾਹਿਬ ਮੇਰੇ ਕੋਲ ਆਏ, ਹਾਂ ਬੇਟਾ ਜੀ, ਹਾਂ ਕੀ ਪ੍ਰੋਗਰਾਮ ਹੈ, ਹਾਂ ਕੀ ਪ੍ਰੋਗਰਾਮ ਹੈ ਕੱਲ੍ਹ ਦਾ ਤੇਰਾ? ਕਿਉਂਕਿ ਮੈਂ ਉੱਥੇ ਇੱਕ ਇੰਪੋਰਟ ਐਕਸਪੋਰਟ ਕੰਪਨੀ ਸੀ, ਉਹਦੇ ਵਿੱਚ ਮੈਂ ਮੈਨੇਜਰ ਸੀਗਾ। ਅਸੀਂ ਬਾਹਰਲੇ ਦੇਸ਼ ਤੋਂ ਸਮਾਨ ਭੇਜਦੇ। ਮੈਂ ਦੱਸੋ ਅੰਕਲ ਜੀ ਕੀ, ਬਾਪੂ ਜੀ, ਤਾਇਆ ਜੀ, ਮੈਂ ਦੱਸੋ ਤਾਇਆ ਜੀ। ਕਹਿੰਦਾ ਕੱਲ੍ਹ ਨੂੰ ਆਪਾਂ ਵਿਆਹ ਜਾਣਾ। ਮੈਂ ਕਿਹਾ ਕਿਹਦਾ? ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਦੀ ਬੇਟੀ ਦੀ ਸ਼ਾਦੀ ਹੈ, ਕਹਿੰਦਾ ਉੱਥੇ ਜਾਣਾ ਜੀ, ਤੁਸੀਂ ਮੇਰੇ ਨਾਲ ਚੱਲਣਾ। ਮੈਂ 7 ਵਜੇ ਮੈਂ ਅਤੇ ਸਰਦਾਰ ujager singh sekhwan ਉਸ ਵਿਆਹ ਦੇ ਵਿੱਚ ਗਏ। ਉਹ ਵਿਆਹ ਜਿੱਥੇ ਪ੍ਰਕਾਸ਼ ਸਿੰਘ ਜੀ ਬਾਦਲ ਦੀ ਅੱਜ ਸੈਕਟਰ 9 ਦੇ ਵਿੱਚ ਕੋਠੀ ਹੈ, ਉਸ ਕੋਠੀ ਦੇ ਪਿਛਲੇ ਗਰਾਊਂਡ ਦੇ ਵਿੱਚ ਵਿਆਹ ਹੋਇਆ ਸੀ। ਉਸ ਵਿਆਹ ਦੇ ਵਿੱਚ ਕਸ਼ਮੀਰ ਦੇ ਜਿਹੜੇ ਮੁੱਖ ਮੰਤਰੀ ਸੀ ਫਾਰੂਕ ਅਬਦੁੱਲਾ, ਉਹ ਵੀ ਆਏ ਸੀ, ਚੌਧਰੀ ਦੇਵੀ ਲਾਲ ਵੀ ਆਏ ਸੀ, ਨਟਵਰ ਸਿੰਘ ਵੀ ਆਇਆ ਸੀ, ਹੋਰ ਬਹੁਤ ਸਾਰੇ ਲੀਡਰ ਉਸ ਵਿਆਹ ਦੇ ਵਿੱਚ ਸੀ। ਲੇਕਿਨ ਉਸ ਟਾਈਮ ਸੁਖਬੀਰ ਛੋਟਾ ਸੀ, ਤੇ ਜਿਹੜੀ ਪਿਓ ਦੀ ਰਸਮ ਅਦਾ ਕਰਨੀ ਸੀ, ਉਹ ਸਰਦਾਰ ujager singh sekhwan ਨੇ ਕੀਤੀ ਸੀ। ਜਿਹੜਾ ਪੱਲਾ ਫੜਾਉਂਦਾ ਹੁੰਦਾ ਪਿਓ ਆਪਣੀ ਬੇਟੀ ਦਾ, ਉਹ ਪੱਲਾ ਉਦੇਸ਼ ਪ੍ਰਤਾਪ ਸਿੰਘ, ਜਿਹੜੇ ਕਿ ਕੈਰੋਂ ਸਾਹਿਬ, ਸੁਰਿੰਦਰ ਕੈਰੋਂ ਦੇ ਬੇਟੇ ਸਨ, ਉਹਨਾਂ ਦੇ ਜਵਾਈ ਸਮਝੋ ਉਹਨਾਂ ਨੂੰ ਉਹਨੇ ਫੜਾਇਆ ਸੀ। ਜਿਹੜੀ ਭਰਾ ਦੀ ਰਸਮ ਹੁੰਦੀ ਹੈ, ਪਹਿਲਾਂ ਅੱਜ ਤੱਕ ਕੱਲ੍ਹ ਕੁੜੀਆਂ ਤਾਂ ਆਪ ਤੁਰ ਕੇ ਫੇਰੇ ਲੈ ਲੈਂਦੀਆਂ ਨੇ, ਪਹਿਲਾਂ ਉਹਦੇ ਚਾਰ ਭਰਾ ਖੜ੍ਹੇ ਹੋ ਜਾਂਦੇ ਸੀ, ਚਾਰੇ ਖੁੰਝ ਜਾਂਦੇ ਤੇ ਪਹਿਲਾਂ ਜਦੋਂ ਉੱਠਦੀ ਸੀ ਉਹ ਦੂਜੇ ਤੱਕ ਲੈ ਜਾਂਦੀ ਸੀ, ਦੂਜਾ। ਇਸ ਲਈ ਮੈਂ ਵੀ ਉਸ ਭੈਣ ਹੀ ਕਹਾਂਗਾ ਸਾਡੀ ਬੀਬੀ ਪ੍ਰਨੀਤ ਕੌਰ ਜੀ ਦਾ ਐਜ ਭਰਾ ਸ਼ਕਲ ਉਹਦੇ ਨੰਦਾਂ ਦੇ ਵਿੱਚ ਮੈਂ ਆਪ ਆਨੰਦ ਕਰਾਂ।
ਬਿਲਕੁਲ, ਤਾਂ ਤੁਹਾਡੇ ਉੱਤੇ ਕਰੀਬ 10 ਕਿਤਾਬਾਂ ਲਿਖੀਆਂ ਜਾ ਸਕਦੀਆਂ ਨੇ ਜਿੰਨੇ ਕੁ ਤੁਹਾਡੇ ਜੀਵਨ ਬਾਰੇ ਹੈਗਾ। ਤਾਂ ਬਹੁਤ ਬਹੁਤ ਧੰਨਵਾਦ। ਬਹੁਤ ਸਾਰੀਆਂ ਗੱਲਾਂ ਰਹਿ ਗਈਆਂ, ਆਪਾਂ ਅਗਲੇ ਪਾਰਟ ਦੇ ਵਿੱਚ ਕਰਾਂਗੇ। ਤੁਸੀਂ ਕੀਮਤੀ ਸਮਾਂ ਦਿੱਤਾ, ਧੰਨਵਾਦ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਚੱਠਾ ਸਾਹਿਬ। ਵਾਹਿਗੁਰੂ ਖਾਲਸਾ।
ਸਾਡੇ ਨਾਲ ਸਨ ਸਰਦਾਰ pritam singh khanpur Warring ਸਾਹਿਬ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਘਟਨਾਵਾਂ ਵੀ ਸਾਂਝੀਆਂ ਕੀਤੀਆਂ ਨੇ ਜਿਹੜੀਆਂ ਕਿ ਰੌਂਗਟੇ ਖੜ੍ਹੇ ਕਰ ਦਿੰਦੀਆਂ ਨੇ। ਦੂਜੇ ਪਾਸੇ ਅਜਿਹੀਆਂ ਘਟਨਾਵਾਂ ਨੇ, ਕੁਝ ਖੱਟੀਆਂ ਮਿੱਠੀਆਂ ਯਾਦਾਂ ਵੀ ਨੇ ਜ਼ਿੰਦਗੀ ਦੀਆਂ, ਜਿਹੜੀਆਂ ਕਿ ਨੌਜਵਾਨਾਂ ਨੂੰ ਅੱਜ ਪ੍ਰੇਰਨਾ ਵੀ ਦਿੰਦੀਆਂ ਨੇ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, ਰਾਜਪੁਰਾ।